ਲੁਧਿਆਣੇ ਦੇ ਵਿੱਚ ਮੈਮ ਅਸੀਂ ਲੈ ਕੇ ਆਏ ਹਾਂ ਖਾਸ ਡੇਢ ਫੁੱਟੀ ਕੁਲਚਾ। ਮੈਮ, ਇੱਕ ਕਸਟਮਰ ਪੂਰਾ ਨਹੀਂ ਖਾ ਪਾਉਂਦਾ, ਦੋ ਤੋਂ ਤਿੰਨ ਬੰਦੇ ਪ੍ਰੋਪਰਲੀ ਇਹਨੂੰ ਖਾ ਪਾਉਂਦੇ।
ਅੱਛਾ, ਅਗਰ ਤੁਹਾਡੀ ਗੱਲ ਕੀਤੀ ਜਾਵੇ, ਤੁਸੀਂ ਸ਼ੁਰੂ ਤੋਂ ਇਹ ਕੁਕਿੰਗ 'ਚ ਇੰਟਰਸਟਿਡ ਸੀ ਜਾਂ ਪਹਿਲੇ ਕੁਝ ਹੋਰ ਵੀ ਕੀਤਾ?
ਮੈਂ ਗਵਰਨਮੈਂਟ ਕਾਲਜ ਫਾਰ ਗਰਲਸ ਦੇ ਵਿੱਚ ਡਿਪਾਰਟਮੈਂਟ ਆਫ ਮਿਊਜ਼ਿਕ ਦੇ ਵਿੱਚ as a tabla instructor work ਕਰ ਰਿਹਾ ਸੀਗਾ।
ਤੇ ਮਿਊਜ਼ਿਕ ਤੋਂ ਕੁਕਿੰਗ ਦੇ ਵਿੱਚ ਕਿੱਦਾਂ ਇੰਟਰਸਟ ਬਣਿਆ?
ਸ਼ੁਰੂ ਤੋਂ ਹੀ ਮੈਮ ਸ਼ੌਂਕ ਸੀਗਾ ਕਿ ਕੁਛ ਡਿਫਰੈਂਟ ਕੀਤਾ ਜਾਵੇ। ਮੇਰੇ ਸ਼ੁਰੂ ਤੋਂ ਹੀ ਸ਼ੌਂਕ ਰਿਹਾ, ਜਾਂ ਤਾਂ ਮੈਨੂੰ ਖਾਣ ਦਾ ਸ਼ੌਂਕ ਰਿਹਾ ਅਤੇ ਜਾਂ ਮੈਨੂੰ ਮਿਊਜ਼ਿਕ ਫੀਲਡ ਦਾ ਸ਼ੌਂਕ ਰਿਹਾ, ਨਵੀਂ ਨਵੀਂ ਚੀਜ਼ਾਂ ਨੂੰ ਐਕਸਪਲੋਰ ਕਰਨਾ, ਖਾਣਾ। ਅਤੇ ਜਦੋਂ ਖਾਂਦੇ ਸੀਗੇ ਤਾਂ ਉਹ ਲੱਗਦਾ ਸੀ ਯਾਰ ਕਿ ਇਹ ਚੀਜ਼ ਮਿਸਿੰਗ ਹੈ, ਇਹ ਚੀਜ਼ ਮਿਸਿੰਗ ਹੈ, ਮਤਲਬ ਕਹਿ ਕਹਿ ਕੇ ਚੀਜ਼ਾਂ ਪਵਾਉਂਦੇ ਸੀਗੇ ਵਿੱਚ।
ਅਗਰ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਤੁਸੀਂ ਕੁਕਿੰਗ ਦੇ ਵਿੱਚ ਕੀਤੀ ਹੈ ਜਾਂ ਮਿਊਜ਼ਿਕ ਦੇ ਵਿੱਚ?
ਮੈਮ, ਮੇਰੀ ਐਮ ਇਨ ਇੰਸਟਰੂਮੈਂਟਲ ਹੈਗੀ ਹੈ।
ਜੀ।
ਅਤੇ ਕੁੱਲ ਤੁਹਾਨੂੰ ਪਿਓਰ ਆਟਾ ਕੁਲਚਾ ਮਿਲੂਗਾ ਐਂਡ ਸਾਡੇ ਜਿਹੜੇ ਕਸਟਮਰਸ ਹੈਗੇ ਆ, ਸਾਡੇ ਸੈਵਨਟੀ ਟੂ ਏਟੀ ਪਰਸੈਂਟ customer ਸਾਡੇ ਕੋਲ ਆਟਾ ਕੁਲਚਾ ਹੀ ਡਿਮਾਂਡ ਕਰਦੇ ਆ ਕੇ। ਜਿਹੜਾ ਡੇਢ ਫੁੱਟੀ ਕੁਲਚਾ ਮੈਮ, ਅਸੀਂ ਕਸਟਮਰ ਨੂੰ ਦੋ ਆਪਸ਼ਨ ਦੇ ਵਿੱਚ ਦਿੰਦੇ ਹਾਂ, ਜਾਂ ਆਲੂ ਪਿਆਜ਼ ਲੈ ਸਕਦੇ ਆ ਜਾਂ ਫਿਰ ਮਿਕਸ ਵੈਜ ਲੈ ਸਕਦੇ ਆ। ਉਹ ਤੁਸੀਂ ਕੋਈ ਵੀ ਤੁਹਾਡੀ ਚੋਇਸ ਦੀ ਆਪਾਂ ਲੈ ਸਕਦੇ ਹਾਂ ਕੁਲਚਾ।
ਤੇ ਕੁਲਚੇ ਖਾਣ ਵਾਸਤੇ ਆਉਂਦੇ ਹੋ?
ਕੁਲਚੇ ਖਾਣ ਵਾਸਤੇ। ਪਹਿਲਾਂ ਮਾਡਲ ਟਾਊਨ ਜਾਂਦੇ ਸੀ, ਹੁਣ ਇੱਥੇ ਉਹ ਆ ਗਿਆ, ਸਾਡੇ ਖੁੱਲ੍ਹ ਗਿਆ ਇੱਥੇ, ਹੁਣ ਇੱਥੇ ਹੀ ਆਉਂਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਲੁਧਿਆਣੇ ਦੇ ਵਿੱਚ ਆਏ ਦਿਨ ਵੱਖੋ ਵੱਖ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ ਤੇ ਲੁਧਿਆਣੇ ਨੂੰ ਇੱਕ ਫੂਡੀ ਸਿਟੀ ਵੀ ਕਿਹਾ ਜਾਂਦਾ ਹੈ, ਪਰ ਉੱਥੇ ਹੀ ਹੁਣ ਲੁਧਿਆਣੇ ਦੇ ਵਿੱਚ ਇੱਕ ਨਵਾਂ ਫੂਡ ਜਿਹੜਾ ਹੈ ਅਤਰੰਗੀ ਸਟਾਈਲ ਦੇ ਨਾਲ ਆਇਆ ਤੇ ਹੁਣ ਅਸੀਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਲੁਧਿਆਣੇ ਦੇ ਵਿੱਚ ਕਿਹੜੀ ਨਵੀਂ ਜਿਹੜੀ ਡਿਸ਼ ਹੈ ਉਹ ਆਈ ਹੈ। ਲੁਧਿਆਣੇ ਦੇ ਵਿੱਚ ਹੁਣ ਡੇਢ ਫੁੱਟੀ ਜਿਹੜਾ ਕੁਲਚਾ ਹੈ ਉਹ ਮਿਲਣ ਲੱਗਾ ਤੇ ਇਹਨੂੰ ਇਹ ਵੀ ਕਿਹਾ ਜਾਂਦਾ ਕਿ ਅੰਮ੍ਰਿਤਸਰ ਸਟਾਈਲ ਕੁਲਚਾ ਹੈ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਦੱਸਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਕੁਲਚਾ ਪ੍ਰਿਪੇਅਰ ਹੁੰਦਾ ਤੇ ਕਿਉਂ ਇਹ ਜਿਹੜਾ ਕੁਲਚਾ ਹੈ ਇੰਨਾ ਸਪੈਸ਼ਲ ਤੇ ਖਾਸ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਤੁਹਾਡਾ ਨਾ- ਨਾਮ ਕੀ ਹੈ?
ਮੈਮ, ਮੇਰਾ ਤਜਿੰਦਰ ਸਿੰਘ।
ਤੇ ਸਭ ਤੋਂ ਪਹਿਲਾਂ ਤੇ ਇਹ ਦੱਸੋ, ਤੁਸੀਂ ਸ਼ੁਰੂ ਤੋਂ ਹੀ ਕੁਕਿੰਗ ਲਾਈਨ ਸੀਗੇ ਜਾਂ ਇਸ ਤੋਂ ਪਹਿਲੇ ਕੁਝ ਹੋਰ ਵੀ ਕਰ ਰਹੇ ਸੀ?
ਮੈਂ ਕੁਕਿੰਗ ਲਾਈਨ ਨਹੀਂ, ਪਹਿਲਾਂ ਮੈਂ ਟੀਚਿੰਗ ਲਾਈਨ ਦੇ ਵਿੱਚ ਸੀਗਾ ਅਤੇ ਤਿੰਨ ਚਾਰ ਸਾਲ ਮੈਂ ਟੀਚ ਕੀਤਾ ਗਵਰਨਮੈਂਟ ਕਾਲਜ ਫਾਰ ਗਰਲਸ ਦੇ ਵਿੱਚ, ਡਿਪਾਰਟਮੈਂਟ ਆਫ ਮਿਊਜ਼ਿਕ ਦੇ ਵਿੱਚ। ਹਾਂਜੀ ਹਾਂਜੀ।
ਤੇ ਮਿਊਜ਼ਿਕ ਤੋਂ ਕੁਕਿੰਗ ਦੇ ਵਿੱਚ ਕਿੱਦਾਂ ਇੰਟਰਸਟ ਬਣਿਆ?
ਸ਼ੁਰੂ ਤੋਂ ਹੀ ਮੈਮ ਸ਼ੌਂਕ ਸੀਗਾ ਕਿ ਕੁਛ ਡਿਫਰੈਂਟ ਕੀਤਾ ਜਾਵੇ। ਮੇਰੇ ਸ਼ੁਰੂ ਤੋਂ ਹੀ ਸ਼ੌਂਕ ਰਿਹਾ, ਜਾਂ ਤਾਂ ਮੈਨੂੰ ਖਾਣ ਦਾ ਸ਼ੌਂਕ ਰਿਹਾ ਅਤੇ ਜਾਂ ਮੈਨੂੰ ਮਿਊਜ਼ਿਕ ਫੀਲਡ ਦਾ ਸ਼ੌਂਕ ਰਿਹਾ, ਨਵੀਂ ਨਵੀਂ ਚੀਜ਼ਾਂ ਨੂੰ ਐਕਸਪਲੋਰ ਕਰਨਾ, ਖਾਣਾ। ਅਤੇ ਜਦੋਂ ਖਾਂਦੇ ਸੀਗੇ ਤਾਂ ਉਹ ਲੱਗਦਾ ਸੀ ਯਾਰ ਕਿ ਇਹ ਚੀਜ਼ ਮਿਸਿੰਗ ਹੈ, ਇਹ ਚੀਜ਼ ਮਿਸਿੰਗ ਹੈ, ਮਤਲਬ ਕਹਿ ਕਹਿ ਕੇ ਚੀਜ਼ਾਂ ਪਵਾਉਂਦੇ ਸੀਗੇ ਵਿੱਚ। ਕਿਤੇ ਵੀ ਜਾਣਾ, ਯਾਰ ਇਹ ਚੀਜ਼ ਘੱਟ ਆ, ਇਹ ਚੀਜ਼ ਘੱਟ ਆ। ਉੱਥੋਂ ਮਨ ਦੇ ਵਿੱਚ ਆਈਡੀਆ ਆਇਆ ਕਿ ਜੇ ਆਪਾਂ ਨੂੰ ਟੇਸਟ ਦੀ ਨੌਲੇਜ ਹੈਗੀ ਹੈ ਤਾਂ ਆਪਾਂ ਖੁਦ ਕਿਉਂ ਨਹੀਂ ਆਪਾਂ ਇਸ ਫੀਲਡ ਦੇ ਵਿੱਚ ਕੰਮ ਕਰ ਸਕਦੇ।
ਤੇ ਇਸ ਤੋਂ ਪਹਿਲੇ ਅਗਰ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਤੁਸੀਂ ਕੁਕਿੰਗ ਦੇ ਵਿੱਚ ਕੀਤੀ ਹੈ ਜਾਂ ਮਿਊਜ਼ਿਕ ਦੇ ਵਿੱਚ?
ਮੈਮ, ਮੇਰੀ ਐਮ ਇਨ ਇੰਸਟਰੂਮੈਂਟਲ ਹੈਗੀ ਹੈ, ਮਿਊਜ਼ਿਕ ਦੇ ਵਿੱਚ ਹੈ ਮੈਮ ਮੇਰੀ।
ਹਾਂਜੀ, ਮਿਊਜ਼ਿਕ ਦੇ ਵਿੱਚ ਕੀਤੀ ਹੈ।
ਤੇ ਹੁਣ ਤੁਸੀਂ ਉੱਥੋਂ ਦੀ ਬਿਲਕੁਲ ਇੱਧਰ ਸਵਿਚ ਕਰਤਾ, ਬਿਲਕੁਲ ਡਿਫਰੈਂਟ।
ਹਾਂਜੀ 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 ਹਾਂਜੀ।
ਅੱਛਾ, ਤੇ ਲੁਧਿਆਣੇ ਦੇ ਵਿੱਚ ਸਪੈਸ਼ਲ ਕੀ ਲੈ ਕੇ ਆਏ ਹੋ ਹੁਣ ਤੁਸੀਂ?
ਸਪੈਸ਼ਲ ਮੈਮ ਅਸੀਂ ਲੈ ਕੇ ਆਏ ਡੇਢ ਫੁੱਟੀ ਕੁਲਚਾ।
ਤੇ ਕੁਲਚੇ ਅਕਸਰ ਦੇਖਿਆ ਜਾਂਦਾ ਹੈ ਕਿ ਮੈਦੇ ਦੇ ਬਣੇ ਹੁੰਦੇ ਆ, which is not good for the health, ਤਾਂ ਉਹ ਵੀ ਕੁਝ ਹੈਗਾ ਕਿ ਤੁਸੀਂ ਉਹਦੇ 'ਚ ਵੀ
ਹਾਂਜੀ ਹਾਂਜੀ ਹਾਂਜੀ। ਮੈਮ, ਸਾਡੇ ਕੋਲ ਤੁਹਾਨੂੰ ਪਿਓਰ ਆਟਾ ਕੁਲਚਾ ਮਿਲੂਗਾ ਐਂਡ ਸਾਡੇ ਜਿਹੜੇ ਕਸਟਮਰਸ ਹੈਗੇ ਆ, ਸਾਡੇ ਸੱਤਰ ਟੂ ਅੱਸੀ ਪਰਸੈਂਟ ਕਸਟਮਰ ਸਾਡੇ ਕੋਲ ਆਟਾ ਕੁਲਚਾ ਹੀ ਡਿਮਾਂਡ ਕਰਦੇ ਆ ਕੇ।
ਆਟਾ ਕੁਲਚਾ ਡਿਮਾਂਡ ਕਰਦੇ ਹੋ? ਔਰ ਕਿੰਨੀ ਕੁ ਦੇਰ ਹੋ ਗਈ ਆਟਾ ਕੁਲਚਾ ਤੇ ਜਿਹੜਾ ਡੇਢ ਡੇਢ ਫੁੱਟੀ ਕੁਲਚਾ ਸਾਡਾ ਸਪੈਸ਼ਲ ਤੁਹਾਡਾ, ਤੇ ਉਹ ਕਿੰਨੀ ਕੁ ਦੇਰ ਹੋ ਗਈ ਹੈ ਕਿ ਤੁਸੀਂ ਲੈ ਕੇ ਆਏ ਹੋ?
ਹਾਂਜੀ ਹਾਂਜੀ ਹਾਂਜੀ। ਜਿਹੜਾ ਮੈਮ ਡੇਢ ਫੁੱਟੀ ਕੁਲਚਾ ਹੈਗਾ, ਇਹਨੂੰ ਸਾਨੂੰ ਹਫ਼ਤਾ ਕੁ ਹੋਇਆ ਅਸੀਂ ਸਟਾਰਟਅਪ ਕੀਤਾ ਆਪਣੀ ਇਸ ਬ੍ਰਾਂਚ ਦੇ ਵਿੱਚ। ਵੈਸੇ ਜਿਹੜਾ ਆਟਾ ਕੁਲਚਾ ਹੈਗਾ, ਆਪਣੇ ਬ੍ਰਦਰ ਹੈਗੇ ਆ, ਮੋਲਟਾਊਨ ਹੁੰਦੇ ਆ ਜੀ, ਉਹ ਸਭ ਤੋਂ ਪਹਿਲਾਂ ਜਿਹੜਾ ਆਪਣਾ ਆਟਾ ਕੁਲਚਾ ਕਨਸੈਪਟ ਆ ਲੁਧਿਆਣੇ ਵਿੱਚ ਲੈ ਕੇ ਆਏ ਮੋਲਟਾਊਨ।
ਸਭ ਤੋਂ ਪਹਿਲਾਂ ਆਟਾ ਕੁਲਚਾ ਕਨਸੈਪਟ ਤੁਸੀਂ ਲੈ ਕੇ ਆਏ ਹੋ, ਮਤਲਬ ਲੋਕਾਂ ਦੀ ਹੈਲਥ ਦਾ ਪੂਰਾ ਪੂਰਾ ਧਿਆਨ ਰੱਖ ਰਹੇ ਹੋ।
ਹਾਂਜੀ ਹਾਂਜੀ। ਪੂਰਾ ਪੂਰਾ ਮੈਮ, ਜੇ ਆਟਾ ਮੰਗੋਗੇ ਪਿਓਰ ਆਟਾ ਦਵਾਂਗੇ ਤੇ ਜੇ ਮੈਦਾ ਕਹੋਗੇ ਤੇ ਪਿਓਰ ਤੁਹਾਨੂੰ ਮੈਦਾ ਮਿਲੂਗਾ।
ਮੈਦੇ ਆਟਾ ਦੋਨੋਂ ਦੋਨੋਂ ਆਪਸ਼ਨ।
ਦੋਨੇ ਆਪਸ਼ਨਸ ਅਵੇਲੇਬਲ ਆ ਸਾਡੇ ਕੋਲ।
ਅੱਛਾ, ਅਗਰ ਗੱਲ ਕੀਤੀ ਜਾਵੇ ਇਹ ਡੇਢ ਸੌ ਡੇਢ ਫੁੱਟੀ ਕੁਲਚੇ ਦੀ, ਤਾਂ ਇਹਦੇ 'ਚ ਕਿੱਦਾਂ ਪ੍ਰੋਸੈਸ ਕੀ ਹੈ ਇਹਦਾ ਬਣਾਉਣ ਦਾ?
ਜਿਹੜਾ ਡੇਢ ਫੁੱਟੀ ਕੁਲਚਾ ਮੈਮ, ਅਸੀਂ ਕਸਟਮਰ ਨੂੰ ਦੋ ਆਪਸ਼ਨ ਦੇ ਵਿੱਚ ਦਿੰਦੇ ਆ, ਜਾਂ ਆਲੂ ਪਿਆਜ਼ ਲੈ ਸਕਦੇ ਆ ਜਾਂ ਫਿਰ ਮਿਕਸ ਵੈਜ ਲੈ ਸਕਦੇ ਆ। ਉਹ ਤੁਸੀਂ ਕੋਈ ਵੀ ਤੁਹਾਡੀ ਚੋਇਸ ਦੀ ਆਪਾਂ ਲੈ ਸਕਦੇ ਹਾਂ ਕੁਲਚਾ, ਤੇ ਆਟਾ ਮੈਦਾ ਦੋਨੇ ਅਵੇਲੇਬਲ ਹੋ ਜਾਣਗੇ। ਜੇ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾਉਣਾ ਹੈ, ਹੁਣ ਜੇ ਸਾਡੇ ਕੋਲ ਕਸਟਮਰ ਆਉਂਦੇ ਆ, ਕਹਿੰਦੇ ਸਾਨੂੰ ਪਨੀਰ ਪਿਆਜ਼ ਦਿਓ ਜਾਂ ਫਿਰ ਕੋਈ ਕਹਿੰਦੇ ਸਾਨੂੰ ਅਚਾਰੀ ਦਿਓ, ਤੇ ਅਸੀਂ ਉਹ ਕਸਟਮਰ ਦੀ ਚੋਇਸ ਦੇ ਹਿਸਾਬ ਨਾਲ ਵੀ ਕਸਟਮਾਈਜ਼ ਕਰ ਦਿੰਦੇ ਹਾਂ ਕੁਲਚਾ।
ਤੇ ਅਗਰ ਆਟੇ ਦੀ ਬਣਾਉਣ ਦੀ ਗੱਲ ਕੀਤੀ ਜਾਵੇ, ਆਟਾ ਕੁਲਚਾ ਬਣਾਉਣ ਨੂੰ ਜ਼ਿਆਦਾ ਟਾਈਮ ਲੱਗਦਾ ਜਾਂ ਮੈਦੇ ਵਾਲੇ ਕੁਲਚੇ ਨੂੰ ਜ਼ਿਆਦਾ ਟਾਈਮ ਲੱਗਦਾ?
ਜਿਹੜਾ ਬੇਸਿਕਲੀ ਆਟਾ ਕੁਲਚਾ ਮੈਮ, ਇਹਨੂੰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਦਾ ਹੈ, ਕਿਉਂਕਿ ਜਦੋਂ ਆਪਾਂ ਗੱਲ ਕਰੀਏ ਹੁਣ ਜਿਵੇਂ ਮਿਕਸ ਵੈਜ ਆਟੇ ਵਿੱਚ ਹੈ, ਪ੍ਰੋਪਰ ਜਿਹੜੀਆਂ ਵੈਜੀਜ਼ ਆ ਤੰਦੂਰ ਦੇ ਵਿੱਚ ਰੋਸਟ ਹੋਣੀਆਂ ਹੁੰਦੀਆਂ, ਤੇ ਉਹਨੂੰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ।
ਅਸੀਂ ਅਕਸਰ ਦੇਖਦੇ ਹਾਂ ਕਿ ਨਾਨ ਅਕਸਰ ਇੱਦਾਂ ਮਿਲਦੇ ਕਿ ਪਲੇਨ ਹੁੰਦੇ ਆ, ਵਿੱਚ ਵੈਜਿਸ ਵਗੈਰਾ ਨਹੀਂ ਪਾਈ ਹੁੰਦੀ ਹੈ, ਤੇ ਤੁਹਾਡੇ ਨਾਨ ਦੇ ਵਿੱਚ ਸਪੈਸ਼ਲ ਵੈਜਿਸ ਵੀ ਹੈ, ਤੇ ਕਿੰਨਾ ਉਸ ਤੋਂ ਬਾਅਦ ਉਹ ਹੈਵੀ ਹੋ ਜਾਂਦਾ?
ਹਾਂਜੀ। ਦੇਖੋ, ਹੈਵੀ ਕੁਛ ਵੀ ਨਹੀਂ ਹੁੰਦਾ ਇਹਦੇ ਕੋਲ। ਸਾਡੇ ਕੋਲੇ ਹੁਣ ਸੀਨੀਅਰ ਸਿਟੀਜ਼ਨ ਸਾਡੇ ਕੋਲ ਦੇਖੋ, ਇਹ ਅੰਕਲ ਆਏ ਹੋਏ ਆ ਸਾਹਮਣੇ ਖਾਣ ਕੁਲਚਾ ਜਿਹੜਾ ਹੈਗਾ ਆ, ਤੇ ਸਾਡੇ ਕੋਲ ਬਜ਼ੁਰਗ ਵੀ ਆਉਂਦੇ ਆ, ਈਵਨ ਸਾਡੇ ਕੋਲ ਜਿਮਰਸ ਵੀ ਆਉਂਦੇ ਆ, ਸਾਨੂੰ ਆ ਕੇ ਕਹਿੰਦੇ ਤੁਸੀਂ ਸਾਨੂੰ ਆਟਾ ਕੁਲਚਾ ਹੀ ਦਿਓ। ਇਹਦੇ ਵਿੱਚ ਹੈਵੀ ਕੁਛ ਵੀ ਨਹੀਂ ਹੈ, ਸਭ ਕੁਛ ਹੈਲਦੀ ਹੈ, ਪਿਓਰ ਆਟਾ ਤੁਹਾਨੂੰ ਮਿਲਣਾ ਤੇ ਨਾਲ ਜਿਹੜੇ ਆਪਾਂ ਕੁਛ ਵੀ ਨਹੀਂ ਮੈਮ, ਇਹ ਸਿਰਫ ਲਗਾਉਣ ਦੀ ਜਿਹੜੀ ਕਲਾਕਾਰੀ ਹੁੰਦੀ ਹੈ ਕਿ ਆਟਾ ਕੁਲਚਾ ਇਹਨੂੰ ਕਿੱਥੇ ਹੀਟ ਦੇਣੀ ਹੈ, ਕਿੱਥੇ ਲਾਉਣਾ ਤੰਦੂਰ ਦੇ ਵਿੱਚ, ਸੇਮ ਤੁਹਾਨੂੰ ਕ੍ਰਿਸਪੀਨੈਸ ਤੇ ਸੇਮ ਤੁਹਾਨੂੰ ਉਹ ਕਰੰਚੀਨੈਸ ਜਿਹੜੀ ਆਪਾਂ ਆਟੇ ਕੁਲਚੇ ਦੇ ਵਿੱਚ ਵੀ ਪ੍ਰੋਵਾਈਡ ਕਰਾਂਗੇ।
ਤੇ ਟੇਸਟ ਨਹੀਂ ਚੇਂਜ ਹੋ ਜਾਂਦਾ? ਤੇ ਤੁਹਾਡੇ ਕੁਲਚੇ ਜਿਹੜੇ ਆ ਉਹ ਕਾਫੀ ਫੇਮਸ ਵੀ ਹੋ ਰਹੇ ਆ, ਕੀ ਸਪੈਸ਼ਲ ਕੀ ਪਾ ਰਹੇ ਹੋ ਉਹਨਾਂ ਦੇ ਵਿੱਚ ਕਿ ਉਹ ਇੰਨੇ ਫੇਮਸ ਹੋ ਰਹੇ ਤੇ ਲੋਕੀ ਪਸੰਦ ਵੀ ਕਰ ਰਹੇ ਆ?
ਹਾਂਜੀ ਹਾਂਜੀ ਹਾਂਜੀ। ਦੇਖੋ ਮੈਮ, ਸਪੈਸ਼ਲ ਕੋਈ ਕੁਛ ਪੋ ਨਹੀਂ, ਕੁਛ ਵੀ ਕੋਈ ਸਪੈਸ਼ਲ ਨਹੀਂ ਪਾ ਰਹੇ, ਬਸ ਬੇਸਿਕਲੀ ਇਹ ਜਿਹੜਾ ਅਸੀਂ ਕਿ ਇੱਕ ਆਟਾ ਕਨਸੈਪਟ ਅਸੀਂ ਲੈ ਕੇ ਆਏ ਹੋਏ ਹਾਂ ਤੇ ਸਾਰੀਆਂ ਫਰੈਸ਼ ਜਿਹੜੀਆਂ ਚੌਪਡ ਵੈਜੀਟੇਬਲਸ ਆ ਤੁਸੀਂ ਦੇਖ ਸਕਦੇ ਹੋ, ਸਾਰਾ ਜਿਹੜਾ ਅਸੀਂ ਇਹ ਸਾਰੀਆਂ ਚੌਪਿੰਗ ਕਰਕੇ ਰੱਖੀਆਂ ਹੋਈਆਂ। ਜਿਵੇਂ ਹੁਣ ਸਾਡਾ ਮਿਕਸ ਵੈਜ ਕੁਲਚਾ ਹੈਗਾ, ਉਹਦੇ ਵਿੱਚ ਚੁਕੰਦਰ ਹੋ ਗਈ, ਬੀਨਸ ਹੋ ਗਈ, ਗਾਜਰ ਹੋ ਗਈ, ਤੇ ਇਹ ਆਪਣਾ ਜਿਹੜਾ ਸਾਰਾ ਅਸੀਂ ਚੌਪ ਕਰਕੇ ਫਰੈਸ਼ ਵੈਜੀਸ ਦੇ ਨਾਲ ਸਰਵ ਕਰਦੇ ਹਾਂ।
ਤੇ ਇਹ ਵੀ ਸੁਣਨ ਚ ਆਇਆ ਕਿ ਤੁਹਾਡੇ ਅੰਮ੍ਰਿਤਸਰ ਦੇ ਸਪੈਸ਼ਲ ਹੁੰਦੇ ਆ, ਤੇ ਕੀ ਅੰਮ੍ਰਿਤਸਰ ਤੋਂ ਆਉਂਦੇ ਆ ਕੁਲਚੇ ਜਾਂ ਕਿਵੇਂ?
ਮੈਮ, ਅੰਮ੍ਰਿਤਸਰ ਤੋਂ ਕੁਲਚੇ ਨਹੀਂ ਆਉਂਦੇ, ਸਾਡਾ ਜਿਹੜਾ ਕਾਰੀਗਰ ਹੈ ਉਹੀ ਅੰਮ੍ਰਿਤਸਰ ਤੋਂ ਹੈਗਾ ਜੀ।
ਤੇ ਉਹਨਾਂ ਦੇ ਜਿਹੜਾ ਬਣਾਉਣ ਦਾ ਤਰੀਕਾ ਉਹ ਪੂਰਾ ਅੰਮ੍ਰਿਤਸਰੀ ਸਟਾਈਲ ਦਾ।
ਉਹ ਸਾਰਾ ਸਾਰਾ ਉਹਨਾਂ ਦੀ ਜਿਹੜੀ ਕਾਰੀਗਰੀ ਆ, ਜਿਹੜੇ ਕਾਰੀਗਰ ਹੈ ਉਹ ਆਪ ਹੀ ਅੰਮ੍ਰਿਤਸਰ ਤੋਂ ਹੈਗੇ ਨੇ। ਅਤੇ ਅੰਮ੍ਰਿਤਸਰ ਸਟਾਈਲ ਜਿਹੜੇ ਛੋਲੇ ਆਪਣੇ ਜਿਹੜੇ ਬਣਦੇ ਆ, ਵਿਦ ਚਟਨੀ ਅਸੀਂ ਸਰਵ ਕਰਦੇ ਹਾਂ ਤੁਹਾਨੂੰ। ਅਤੇ ਕੁਲਚੇ ਪ੍ਰੋਪਰ ਤੁਸੀਂ ਇੱਕ ਵਾਰੀ ਟੇਸਟ ਕਰੋ, ਤੁਹਾਨੂੰ ਉਹੀ ਸਾਰਾ ਟੇਸਟ ਮਿਲੂਗਾ ਜੀ ਅੰਮ੍ਰਿਤਸਰ ਦਾ।
ਤੇ ਹੁਣ ਸਾਨੂੰ ਕੁਲਚਾ ਇੱਕ ਬਣਾ ਕੇ ਦਿਖਾ ਸਕਦੇ ਹੋ ਸਾਡੀ ਆਡੀਅੰਸ ਨੂੰ ਵੀ?
ਸ਼ੋਰ ਜੀ, ਤੁਹਾਨੂੰ ਅਸੀਂ ਆਟਾ ਕੁਲਚਾ ਲਗਵਾ ਕੇ ਦਿਖਾਉਂਦੇ ਹਾਂ ਅਤੇ ਡੇਢ ਫੁੱਟੀ ਕੁਲਚਾ ਤੁਹਾਨੂੰ ਅਸੀਂ ਹੁਣੇ ਮੇਕਿੰਗ ਇਹਦੀ ਦਿਖਾਉਂਦੇ ਹਾਂ।
ਤੇ ਹੁਣ ਇਹ ਕਿਹੜਾ ਡੋ ਲਿੱਤਾ?
ਮੈਮ, ਇਹ ਦੇਖੋ, ਇਹ ਆਟੇ ਦਾ ਡੋ ਹੈ ਜੀ। ਇਹਦੇ ਵਿੱਚ ਸਾਰੀਆਂ ਵੈਜੀਜ਼ ਅਤੇ ਆਲੂ ਪਿਆਜ਼ ਦਾ ਪ੍ਰੋਪਰ ਦੇਖੋ ਇੱਕ ਮਿਕਸਚਰ ਜਾ ਰਿਹਾ ਜੀ ਵਿੱਚ।
ਤੇ ਵੈਜਿਸ ਦੇ ਵਿੱਚ ਕੀ ਕੀ ਇੰਕਲੂਡ ਹੈ?
ਵੈਜੀਜ਼ ਦੇ ਵਿੱਚ ਮੈਮ ਚੁਕੰਦਰ ਹੋ ਗਈ, ਬੀਨਸ ਹੋ ਗਈਆਂ ਆਪਣੀਆਂ ਅਤੇ ਆਪਣੀ ਕੈਰਟ ਹੋ ਗਈ ਅਤੇ ਆਪਣਾ ਆਲੂ ਪਿਆਜ਼ ਦਾ ਮਿਕਸਚਰ ਹੋ ਗਿਆ ਸਾਰਾ।
ਤੇ ਇਹਦੇ 'ਚ ਆਪਣੇ ਅਕੋਰਡਿੰਗ ਵੀ ਕਸਟਮਾਈਜ਼ ਕਰਵਾ ਸਕਦੇ ਅਗਰ ਕੁਛ?
ਆਪਣੇ ਹਿਸਾਬ ਨਾਲ ਵੀ ਤੁਸੀਂ ਕਸਟਮਰ ਕਰਾ ਕਸਟਮਾਈਜ਼ ਕਰਾ ਸਕਦੇ ਹੋ। ਹੁਣ ਕਸਟਮਰ ਕਈ ਸਾਡੇ ਕੋਲੇ ਆਉਂਦੇ ਆ ਕਿ ਸਾਨੂੰ ਕੋਈ ਪਨੀਰ ਪਿਆਜ਼ ਚਾਹੀਦਾ, ਕੋਈ ਗਾਰਲਿਕ ਚਾਹੀਦਾ, ਜਿਵੇਂ ਕਸਟਮਰ ਦੀ ਰਿਕੁਆਇਰਮੈਂਟ ਉਹਦੇ ਹਿਸਾਬ ਨਾਲ ਅਸੀਂ ਕਸਟਮਾਈਜ਼ ਕਰ ਦਿਆਂਗੇ।
ਜਿਵੇਂ ਨਾਰਮਲ ਕੁਲਚੇ ਨੂੰ ਬਣਨ 'ਚ ਟਾਈਮ ਲੱਗਦਾ, ਤੇ ਇਹਨੂੰ ਉਸ ਤੋਂ ਜ਼ਿਆਦਾ ਟਾਈਮ ਲੱਗਦਾ?
ਨਹੀਂ ਮੈਮ, ਟਾਈਮ ਨਹੀਂ ਲੱਗਦਾ, ਪਰ ਦੇਖੋ ਜਦੋਂ ਵੀ ਕਸਟਮਰ ਸਾਡੇ ਕੋਲ ਆਵੇ ਥੋੜ੍ਹੀ ਜਿਹੀ ਪੇਸ਼ੈਂਸ ਲੈ ਕੇ ਆਵੇ, ਕਿਉਂਕਿ ਦੇਖੋ ਸਾਰਾ ਕੁਝ ਫਰੈਸ਼ ਹੀ ਤਿਆਰ ਹੋਣਾ, ਇਹਦੇ ਵਿੱਚ ਰੈਡੀਮੇਡ ਕੁਛ ਵੀ ਨਹੀਂ ਹੈਗਾ। ਅਤੇ ਨੋਰਮਲੀ ਜਿਹੜਾ ਹੈਗਾ ਆ ਦਸ ਤੋਂ ਪੰਦਰਾਂ ਮਿੰਟ ਜਿਹੜਾ ਹੈਗਾ ਆ ਬਿਲਕੁਲ ਲੱਗਦੇ ਆ ਤੁਹਾਨੂੰ ਸਰਵ ਕਰਨ ਦੇ ਵਿੱਚ। ਦਸ ਕੁ ਮਿੰਟ ਦਾ ਹਾਰਡਲੀ ਟਾਈਮ ਸਾਨੂੰ ਚਾਹੀਦਾ ਹੁੰਦਾ। ਹਾਂਜੀ ਹਾਂਜੀ,
ਮਤਲਬ ਦਸ ਮਿੰਟ 'ਚ ਇਹ ਪੂਰਾ ਰੈਡੀ ਹੋ ਜਾਂਦਾ।
ਪੂਰਾ ਰੈਡੀ ਹੋ ਜਾਊਗਾ। ਇਹ ਦੇਖੋ ਡੋ ਪ੍ਰੋਪਰ ਤਿਆਰ ਹੋ ਰਿਹਾ ਅਤੇ ਇਹਨੂੰ ਪ੍ਰੋਪਰ ਜਿਹੜਾ ਹੈਗਾ ਟੇਬਲ ਸਾਈਜ਼ ਤੱਕ ਰੈਡੀ ਕਰਾਂਗੇ ਔਰ ਤੁਹਾਨੂੰ ਨਾਪ ਕੇ ਅਠਾਰਾਂ ਇੰਚ ਦੇਵਾਂਗੇ,
ਤੇ ਮਤਲਬ ਪੂਰਾ ਟੇਬਲ ਦੇ ਸਾਈਜ਼ ਦਾ ਇਹ ਤਿਆਰ ਹੋਏਗਾ।
ਪ੍ਰੋਪਰ ਹੋ ਜਾਊਗਾ ਜੀ। ਦੇਖੋ ਅਠਾਰਾਂ ਤੋਂ ਉੱਨੀ ਚੱਲ ਜਾਊਗਾ, ਵੀਹ ਚੱਲ ਜਾਊਗਾ, ਪਰ ਇਹ ਫੋਰ ਸ਼ੋਰ ਸ਼ੋਰਟ ਹੈ ਕਿ ਅਠਾਰਾਂ ਇੰਚ ਤੋਂ ਘੱਟ ਨਹੀਂ ਹੋਊਗਾ ਕੁਲਚਾ।
ਵੈਸੇ ਇਹ ਕੰਸੈਪਟ ਸ਼ੁਰੂ ਕਿੱਦਾਂ ਹੋਇਆ ਇਹ ਵਾਲਾ?
ਅਸੀਂ ਨਾ ਬਹੁਤ ਦੇਰ ਤੋਂ ਪਲਾਨ ਕਰ ਰਹੇ ਸੀਗੇ ਕਿ ਨਾਰਮਲ ਕੁਲਚੇ ਤਾਂ ਚਲੋ ਹਰ ਕਿਤੇ ਚੱਲ ਰਹੇ ਆ, ਪਰ ਸਾਡੇ ਕੋਲ ਜਿਵੇਂ ਬੇਸਿਕਲੀ ਫੈਮਲੀਜ਼ ਆ ਜਾਂਦੀਆਂ ਅਤੇ ਉਹ ਕਹਿੰਦੇ ਤੁਹਾਡੇ ਕੋਲੇ ਕੁਛ ਕੋਈ ਕੰਬੋ ਦੇ ਵਿੱਚ ਜਾਂ ਤੁਹਾਡੇ ਕੋਲੇ ਕੁਛ ਕੋਈ ਕੰਸੈਪਟ ਦੀ ਆਪਾਂ ਸ਼ੇਅਰਿੰਗ ਕਰ ਸਕੀਏ। ਫਿਰ ਉੱਥੋਂ ਸਾਡੇ ਮਾਇੰਡ ਦੇ ਵਿੱਚ ਆਇਆ ਕਿ ਅਸੀਂ ਜਿਹੜਾ ਡੇਢ ਫੁੱਟੀ ਕੁਲਚਾ ਹੈਗਾ ਇਹਨੂੰ ਲਾਂਚ ਕਰੀਏ ਅਤੇ ਇਹਦੇ ਵਿੱਚ ਦੋ ਤੋਂ ਤਿੰਨ ਬੰਦੇ ਤਿੰਨ ਬੰਦੇ ਬਹੁਤ ਈਜ਼ੀਲੀ ਐਡਜਸਟ ਹੋ ਜਾਂਦੇ।
ਤੇ ਹੁਣ ਇਹਨੂੰ ਪ੍ਰੋਪਰ ਵੇਲਿਆ ਜਾਏਗਾ,
ਇਹਨੂੰ ਪ੍ਰੋਪਰ ਵੇਲ ਕੇ ਦੇਖੋ ਸਾਰਾ ਤਿਆਰ ਹੋ ਰਿਹਾ ਜੀ ਕੁਲਚਾ।
ਤੇ ਇਹਨੂੰ ਹੁਣ ਦੋ ਤੋਂ ਤਿੰਨ ਜਾਣੇ ਖਾ ਸਕਦੇ ਆ ਆਰਾਮ।
ਦੋ ਤੋਂ ਤਿੰਨ ਜਣੇ ਬਹੁਤ ਈਜ਼ੀਲੀ ਖਾ ਸਕਦੇ ਨੇ।
ਤੇ ਜੇਕਰ ਜੇਕਰ ਕੋਈ ਕਸਟਮਰ ਆ ਕੇ ਕਹਿੰਦਾ ਕਿ ਸਾਨੂੰ ਮੇਜ਼ਰ ਕਰਕੇ ਦਿਖਾਓ, ਤਾਂ ਤੁਸੀਂ ਔਨ the spot we measure ਕਰ ਸਕਦੇ ਹੋ?
ਮੈਮ, ਮੈਜਰ ਤੁਹਾਨੂੰ ਕਰਕੇ ਇੱਕ ਵਾਰੀ ਕੁਲਚਾ ਰੈਡੀ ਹੋ ਜੇ, ਤੁਹਾਨੂੰ ਬਕਾਇਦਾ ਪ੍ਰੋਪਰ ਸਕੇਲ ਦੇ ਵਿਦ ਵਿਦ ਸਕੇਲ ਤੁਹਾਨੂੰ ਇਹਦਾ ਮੈਜਰ ਕਰਕੇ ਦਿਖਾਵਾਂਗੇ।
ਤੇ ਜੇ ਕਸਟਮਰ ਡਿਮਾਂਡ ਕਰੇ ਤਾਂ ਉਹਨਾਂ ਨੂੰ ਵੀ ਕਰਕੇ ਦਿਖਾ ਸਕਦੇ ਹੋ?
ਬਿਲਕੁਲ ਮੈਮ, ਬਿਲਕੁਲ। ਸਕੇਲ ਰੱਖਿਆ ਕਿਸ ਲਈ ਹੋਇਆ ਸੀ?
ਸਪੈਸ਼ਲ ਸਕੇਲ ਵੀ ਰੱਖਿਆ ਹੋਇਆ ਇਸ ਵਾਸਤੇ।
ਸਪੈਸ਼ਲ ਸਕੇਲ ਰੱਖਿਆ ਹੋਇਆ, ਕੁਲਚੇ ਵਾਸਤੇ ਹੀ ਰੱਖਿਆ ਹੋਇਆ। ਇਹ ਤੇ ਆਪਾਂ ਕਿਸੇ ਕਸਟਮਰ ਨੂੰ ਕੁੱਟਮਾਰ ਨਹੀਂ ਕਰਦੇ, ਇਹ ਸਿਰਫ ਆਪਾਂ ਰੱਖਿਆ ਹੋਇਆ ਕਿ ਆਪਾਂ ਕੁਲਚੇ ਦਾ ਸਾਈਜ਼ ਮੈਜਰ ਕਰਕੇ ਕਸਟਮਰ ਨੂੰ ਦਿਖਾਉਂਦੇ ਹਾਂ।
ਕੁਲਚੇ ਦਾ ਸਾਈਜ਼ ਵੱਡਾ ਹੋ ਸਕਦਾ ਪਰ ਛੋਟਾ ਨਹੀਂ ਹੋ ਸਕਦਾ।
ਛੋਟਾ ਨਹੀਂ ਬਿਲਕੁਲ ਵੀ। ਉਹ ਵੀ ਇਹ ਹੁੰਦਾ ਜਦੋਂ ਉਹ ਵੀ ਇਹ ਹੁੰਦਾ ਜਦੋਂ ਕਾਰੀਗਰ ਨੇ ਲਗਾਉਣਾ ਜੀ ਕੁਲਚਾ, ਤੇ ਓਬਵੀਅਸਲੀ ਲਗਾਉਣ ਦੇ ਵਿੱਚ ਇੱਕ ਅੱਧਾ ਇੰਚ ਕੋਈ ਪਲੱਸ ਚਲਾ ਗਿਆ ਕੁਲਚਾ ਜਾਂ ਜਿਵੇਂ ਵੀ ਹੈਗਾ ਆ, ਤੇ ਉਹ ਵੱਧ ਹੋ ਸਕਦਾ, ਘੱਟ ਨਹੀਂ ਹੋ ਸਕਦਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਅਠਾਰਾਂ ਇੰਚ ਤੋਂ ਪਲੱਸ ਹੈ ਕੁਲਚਾ, ਵੀਹ ਇੰਚ ਕੁਲਚਾ ਹੋ ਗਿਆ ਜੀ। ਉੱਨੀ ਹੋ ਜਾਊਗਾ, ਵੀਹ ਹੋ ਜਾਊਗਾ, ਅਠਾਰਾਂ ਅਠਾਰਾਂ ਤੋਂ ਘੱਟ ਨਹੀਂ ਹੋਏਗਾ ਕੁਲਚਾ।
ਅਠਾਰਾਂ ਥੱਲੇ ਨਹੀਂ ਜਾਏਗਾ, ਉੱਪਰ ਜਿੰਨੇ ਮਰਜ਼ੀ।
ਉੱਪਰ ਜਿੰਨਾ ਮਰਜ਼ੀ ਉੱਪਰ ਉੱਨੀ ਹੋ ਜਾਏ, ਵੀਹ ਹੋ ਜਾਏ, ਉਹ ਮੇਕਿੰਗ ਤੇ ਕਿਸੇ ਵੇਲੇ ਕੋਈ ਡੋ ਜਿਹੜਾ ਥੋੜ੍ਹਾ ਵੱਧ ਹੋ ਗਿਆ, ਘੱਟ ਹੋ ਗਿਆ, ਇੰਨਾ ਕੁ ਫਰਕ ਹੈ ਜੀ।
ਤੇ ਇਸ ਤੋਂ ਬਾਅਦ ਹੁਣ ਕੁਲਚੇ ਨੂੰ ਤੰਦੂਰ 'ਚ।
ਕੁਲਚੇ ਨੂੰ ਤੰਦੂਰ ਦੇ ਵਿੱਚ ਜਾਊਗਾ ਜੀ। ਇਹਦੇ ਵਿੱਚ ਵੀ ਮੈਡਮ ਪ੍ਰੋਪਰ ਦੇਖੋ ਕਾਰੀਗਰੀ ਹੈਗੀ ਆ, ਕਿਉਂਕਿ ਇੰਨਾ ਵੱਡਾ ਸਾਈਜ਼ ਜਿਹੜਾ ਡੇਢ ਫੁੱਟਾ ਕੁਲਚਾ, ਇਹਨੂੰ ਤੰਦੂਰ ਦੇ ਵਿੱਚ ਲਗਾਉਣਾ, ਉੱਥੇ ਇੱਕ ਇਹਨੂੰ ਇੱਥੇ ਟੈਂਪਰੇਚਰ ਦੇ ਵਿੱਚ ਰੱਖਣਾ ਕਿ ਕੁਲਚਾ ਫਟਣਾ ਨਹੀਂ ਚਾਹੀਦਾ, ਕੁਲਚਾ ਡਿੱਗਣਾ ਨਹੀਂ ਚਾਹੀਦਾ, ਅਤੇ ਇਹ ਪ੍ਰੋਪਰ ਕਾਰੀਗਰੀ ਹੈਗੀ ਹੈ ਜੀ। ਮਤਲਬ ਆਮ ਬੰਦਾ ਇਹ ਕੁਲਚਾ ਨਹੀਂ ਲਾ ਸਕਦਾ ਜੀ।
ਤੇ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਦੇਸੀ ਘਿਓ ਪਾਇਆ,
ਹਾਂਜੀ, ਇਹਦੇ ਵਿੱਚ ਜਿਹੜੀ ਹੈਗੀ ਆ ਜੀ, ਇਹਦੇ ਵਿੱਚ ਆਪਣਾ ਜਿਹੜਾ ਹੈਗਾ ਦੇਸੀ ਘਿਓ ਦੀ ਪ੍ਰੋਪਰ ਉੱਤੇ ਫਿਲਿੰਗ ਹੋਈ ਹੈ। ਅਤੇ ਇਹ ਦੇਖੋ ਹੁਣ ਸਾਰੀਆਂ ਜਿਹੜੀਆਂ ਵੈਜੀਜ਼ ਆ, ਵਿੱਚ ਵੀ ਵੈਜੀਜ਼ ਗਈਆਂ, ਉੱਪਰ ਵੀ ਦੇਖੋ ਸਾਰੀਆਂ ਸਪ੍ਰਿੰਕਲ ਹੋ ਰਹੀਆਂ ਜੀ ਵੈਜੀਜ਼।
ਮਤਲਬ ਹੈਲਥ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ।
ਹੈਲਥ ਨਾਲ ਮੈਮ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਕੁਆਲਿਟੀ ਸਾਰੀ ਜਿਹੜੀ ਹੈਗੀ ਆ ਨੰਬਰ ਵਨ ਯੂਜ਼ ਕਰ ਰਹੇ ਹਾਂ ਆਪਣਾ, ਬਟਰ ਤੋਂ ਲੈ ਕੇ, ਵਾਈਟ ਬਟਰ ਤੋਂ ਲੈ ਕੇ, ਚਨੇ ਤੋਂ ਲੈ ਕੇ, everything is in very good quality.
ਅੱਛਾ, ਜੇ ਬਟਰ ਦੀ ਗੱਲ ਕੀਤੀ ਜਾਵੇ ਤਾਂ ਬਟਰ ਫਰੈਸ਼ ਹੁੰਦਾ ਹੈ?
ਬਟਰ ਫਰੈਸ਼ ਹੁੰਦਾ ਮੈਮ, ਆਪਸ਼ਨ ਅਸੀਂ ਤੁਹਾਨੂੰ ਦਿੰਦੇ ਹਾਂ, ਵਾਈਟ ਬਟਰ ਵੀ ਲੈ ਸਕਦੇ ਹਾਂ, ਅਮੁਲ ਬਟਰ ਵੀ ਤੁਹਾਨੂੰ ਨਾਲ ਸਰਵ ਕਰ ਦਾਂਗੇ, ਅਤੇ ਜੇ ਦੇਸੀ ਘਿਓ ਮੰਗੋਗੇ ਤਾਂ ਦੇਸੀ ਘਿਓ ਵੀ ਪ੍ਰੋਵਾਈਡ ਕਰ ਦਾਂਗੇ। ਕਸਟਮਰ ਆਪਣੇ ਹਿਸਾਬ ਨਾਲ ਜਿੱਦਾਂ ਰਿਕੁਆਇਰਮੈਂਟ ਹੋਊਗੀ, ਉੱਦਾਂ ਅਸੀਂ ਤੁਹਾਨੂੰ ਕੁਲਚਾ ਸਰਵ ਕਰ ਦਾਂਗੇ।
ਤੇ ਇਹਦੇ ਐਕਸਟਰਾ ਚਾਰजेस ਹੈ ਜਾਂ ਇੰਕਲੂਡਡ?
ਨਹੀਂ ਮੈਮ, ਇਹਦੇ ਕੋਈ ਚਾਰਜਸ ਐਕਸਟਰਾ ਨਹੀਂ ਹੈਗੇ, ਇਹ ਸਾਰੇ ਇਨਕਲੂਡਡ ਹੀ ਹੈ ਵਿੱਚ।
ਅੱਛਾ ਸਰ, ਲੋਕੇਸ਼ਨ ਤੇ ਟਾਈਮਿੰਗ ਦੱਸ ਦਿਓ ਸਾਨੂੰ।
ਲੋਕੇਸ਼ਨ ਮੈਮ ਆਪਣੀ Rajguru Nagar, D block market, Sindhi bakery ਦਾ ਜਸਟ ਨਾਲ ਹੀ ਆਪਣੀ ਸ਼ਾਪ ਜੀ। ਅਤੇ ਟਾਈਮਿੰਗਸ ਦੀ ਗੱਲ ਕਰੀਏ, ਸਵੇਰੇ ਦਸ ਵਜੇ ਆਪਾਂ ਸਟਾਰਟ ਕਰ ਦਿੰਦੇ, ਸ਼ਾਮੀ ਪੰਜ ਵਜੇ ਤੱਕ ਹੁੰਦੇ ਹਾਂ ਆਪਾਂ।
ਇਹ ਹਫਤੇ ਦੇ ਛੇ ਦਿਨ ਹੋਣੇ ਜਾਂ ਸੈਵਨ ਡੇਜ਼?
ਨਹੀਂ, ਸੈਵਨ ਡੇ, ਸੰਡੇ ਵੀ ਹੁੰਦੇ ਹਾਂ ਅਸੀਂ, ਅਤੇ ਸੰਡੇ ਆਪਾਂ ਸਾਢੇ ਨੌ ਸਟਾਰਟ ਕਰ ਦਿੰਦੇ, ਸਾਢੇ ਨੌ ਤੋਂ ਪੰਜ ਵਜੇ ਤੱਕ।
ਸਾਢੇ ਨੌ ਤੋਂ ਪੰਜ ਵਜੇ ਤੱਕ, ਠੀਕ ਹੈ।
ਹਾਂਜੀ।
ਤੇ ਜੇਕਰ ਹੁਣ ਤੁਸੀਂ ਵੀ ਦੇਖ ਲੁਧਿਆਣੇ ਦੇ ਵਿੱਚ ਡੇਢ ਸੌ ਫੁੱਟੀ ਤੁਸੀਂ ਹੁਣ ਕੁਲਚਾ ਖਾਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ ਇੱਥੇ। ਤੇ ਇਹਨਾਂ ਦੇ ਨਾਲ ਦੇਖੀ ਜਾਵੇ ਤਾਂ ਇਹ ਹੈਲਥ ਨਾਲ ਵੀ ਬਿਲਕੁਲ ਕੰਪਰੋਮਾਈਜ਼ ਨਹੀਂ ਕਰ ਰਿਹਾ, ਬਿਲਕੁਲ ਹੈਲਦੀ ਆਟੇ ਜਿਹੜੇ ਕੁਲਚੇ ਨੇ ਉਹਨੂੰ ਉਹ ਖਵਾ ਰਹੇ ਨੇ। ਤੇ ਸਭ ਤੋਂ ਸਪੈਸ਼ਲ ਗੱਲ ਇਹ ਹੈ ਕਿ ਅੰਮ੍ਰਿਤਸਰ ਸਟਾਈਲ ਦੇ ਜਿਹੜੇ ਕੁਲਚੇ ਨੇ ਤੇ ਅੰਮ੍ਰਿਤਸਰ ਦਾ ਜਿਹੜਾ ਟੇਸਟ ਹੈ ਹੁਣ ਉਹ ਲੁਧਿਆਣੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਦੀਪ ਦੇ ਨਾਲ।